ਆ ਲਓ ਜੀ, ਹੁਣੇ ਹੁਣੇ ਹੋ ਗਿਆ ਵੱਡਾ ਕਾਰਨਾਮਾ। PREET JATTI ਇੰਸਟਾ ਤੇ Reela ਬਣਾਉਣ ਵਾਲੀ ਕੁੜੀ ਦਾ MMS ਹੋਇਆ ਲੀਕ। ਸੋਸ਼ਲ ਮੀਡੀਆ ਦੇ ਚਾਰੇ ਪਾਸੇ ਇਹ ਵੀਡੀਓ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਪਤਾ ਨਹੀਂ ਕੀ ਚੱਕਰ ਆ, Reela ਵਾਲੀਆਂ ਕੁੜੀਆਂ ਇਹੋ ਜਿਹੀਆਂ ਵੀਡੀਓ ਕਿਉਂ ਬਣਾਉਂਦੀਆਂ ਨੇ? ਬਸ ਫੇਮ ਦੇ ਲਈ ਜਾਂ ਫਿਰ ਇਹਨਾਂ ਦੇ ਨਾਲ ਦੇ ਵੀਡੀਓ ਬਣਾ ਲੈਂਦੇ ਨੇ ਤੇ ਫਿਰ ਜਦੋਂ ਕੁੜੀਆਂ ਧੋਖਾ ਦੇ ਦਿੰਦੀਆਂ ਨੇ ਤਾਂ ਮੁੰਡੇ ਵੀਡੀਓ ਵਾਇਰਲ ਕਰ ਦਿੰਦੇ ਨੇ। PREET JATTI ਉਹੀ ਕੁੜੀ ਆ ਜਿਸ ਨੇ ਕੁਝ ਦਿਨ ਪਹਿਲਾਂ ਇੱਕ ਮੁੰਡੇ ਦੇ ਥੱਪੜ ਮਾਰੇ ਸੀ। ਕੁਝ ਦਿਨ ਪਹਿਲਾਂ ਇੱਕ ਮੁੱਦਾ ਬਹੁਤ ਹੀ ਜ਼ਿਆਦਾ ਵਾਇਰਲ ਹੋਇਆ ਸੀ, ਜਿਸ ਵਿੱਚ ਇੱਕ ਮੁੰਡੇ ਨੇ PREET JATTI ਨਾਲ ਵੀਡੀਓ ਬਣਾਈ ਸੀ ਤੇ ਉਹ ਵੀਡੀਓ ਤੇ ਕੋਈ ਆਸ਼ਕੀ ਵਾਲਾ ਗਾਣਾ ਲਾ ਕੇ ਇੰਸਟਾ ਤੇ ਅਪਲੋਡ ਕਰ ਦਿੱਤੀ ਤੇ ਕੁੜੀ ਨੂੰ ਕਿਹਾ ਕਿ ਮੈਂ ਤੈਨੂੰ ਪਿਆਰ ਕਰਦਾ ਵਾਂ, ਮੈਂ ਤੇਰੇ ਨਾਲ ਲਿਪ ਕਿਸ ਕਰਨਾ ਚਾਹੁੰਦਾ ਵਾਂ। ਜਿਸ ਤੋਂ ਬਾਅਦ ਕੁੜੀ ਨੇ ਉਸ ਨੂੰ ਘਰੇ ਬੁਲਾ ਕੇ ਉਸ ਦੇ ਥੱਪੜ ਮਾਰੇ। ਸੋ ਹਾਲ ਹੀ ਵਿੱਚ ਆ ਤੁਸੀਂ ਛੋਟਾ ਜਿਹਾ ਵੀਡੀਓ ਕਲਿੱਪ ਸਕਰੀਨ ਤੇ ਚੱਲਦਾ ਦੇਖ ਰਹੇ ਹੋ, ਜਿਹੜਾ PREET JATTI ਦਾ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਕਲਿੱਪ 'ਚ ਤੁਸੀਂ ਦੇਖੋਗੇ ਕਿ PREET JATTI ਕਿਸੇ ਮੁੰਡੇ ਦੇ ਨਾਲ ਕਿਸ ਕਰ ਰਹੀ ਹੈ। ਸੋ ਇਹ ਵੀਡੀਓ ਬਹੁਤ ਹੀ ਜ਼ਿਆਦਾ ਹੁਣ ਵਾਇਰਲ ਹੋ ਰਹੀ ਹੈ। ਯਾਰੋ, ਅੱਜ ਦਾ ਯੂਥ ਬਹੁਤ ਹੀ ਵਿਗੜਦਾ ਜਾ ਰਿਹਾ ਹੈ। ਪੰਜਾਬ ਦਾ ਤਾਂ ਇਹਨਾਂ ਨੇ ਮਾਹੌਲ ਹੀ ਖਰਾਬ ਕਰਕੇ ਰੱਖ ਦਿੱਤਾ ਹੈ। ਸੋ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦੇ ਸਕਦੇ ਹੋ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਹੀ ਕਰਦੇ ਹਾਂ ਖਤਮ। ਜਲਦੀ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।